ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਲਵੇ ਦਾ ਇੱਕ ਜ਼ਿਲ੍ਹਾ ਵਾ ਮਾਨਸਾ। ਮਾਨਸੇ 'ਚ ਇੱਕ ਪਿੰਡ ਪੈਂਦਾ ਵਾ ਹੀਰੋ ਕਲਾਂ। ਹੀਰੋ ਕਲਾਂ ਪਿੰਡ ਦੇ ਬਾਹਰ-ਬਾਹਰ ਇੱਕ ਗੁਰਦੁਆਰਾ ਸਾਹਿਬ ਆ। ਗੁਰਦੁਆਰੇ ਦੇ ਗ੍ਰੰਥੀ ਦਾ ਨਾਮ ਆ ਉਜਾਗਰ ਸਿੰਘ। ਬਾਬੇ ਉਜਾਗਰ ਸਿੰਘ ਦਾ ਨਾਮ ਆਲੇ ਦੁਆਲੇ ਦੇ 20-25 ਪਿੰਡਾਂ ਵਿੱਚ ਬੋਲਦਾ ਸੀ, ਕਿਉਂਕਿ ਬਾਬੇ ਉਜਾਗਰ ਸਿੰਘ ਵਰਗਾ ਅਖੰਡ ਪਾਠੀ ਲਾਗੇ ਲਾਗੇ ਕਿਤੇ ਨਹੀਂ ਸੀ ਹੈਗਾ। ਬਾਬੇ ਉਜਾਗਰ ਸਿੰਘ ਕੋਲ ਇੱਕ ਬੰਦਾ ਆਇਆ। ਉਸ ਬੰਦੇ ਨੇ ਆ ਕੇ ਆਖਿਆ, ਬਾਬਾ ਜੀ, ਮੇਰਾ ਪਿੰਡ ਆ ਚੱਠਾ ਸੇਖਵਾਂ, ਹੀਰੋ ਕਲਾਂ ਤੋਂ 18 ਕਿਲੋਮੀਟਰ ਆ ਸਾਈਡ ਦੇ ਉੱਤੇ, ਸੰਗਰੂਰ ਜ਼ਿਲ੍ਹੇ 'ਚ ਪੈਂਦਾ। ਕਹਿੰਦਾ, ਬਾਬਾ ਜੀ, ਅਸੀਂ ਘਰੇ ਕਰਾਉਣਾ ਅਖੰਡ ਪਾਠ। ਬਾਬਾ ਜੀ ਕਹਿੰਦੇ, ਕਰ ਦਿਆਂਗੇ। ਤੇ ਸਰਦਾਰ ਕਹਿੰਦਾ, ਬਾਬਾ ਜੀ, ਨਿਰਾ ਅਖੰਡ ਪਾਠ ਨਹੀਂ ਕਰਾਉਣਾ, ਅਸੀਂ ਬਰਾਬਰ ਬਹਿ ਕੇ ਸਾਰੇ ਟੱਬਰ ਨੇ ਸੁਣਨਾ ਵੀ ਆ। ਸਾਡੇ ਵਾਂਗੂ ਨਹੀਂ ਕਿ ਇੱਕ ਅਗਰਬੱਤੀ ਲਾ ਕੇ ਤਾਂ ਫੋਨ ਤੇ ਗੱਪਾਂ ਮਾਰੀ ਜਾਓ। ਲਓ ਜੀ, ਬਾਬਾ ਉਜਾਗਰ ਸਿੰਘ ਨੇ ਕੀਤਾ ਅਖੰਡ ਪਾਠ। ਜਦੋਂ ਭੋਗ ਪਾ ਕੇ ਸਮਾਪਤੀ ਕਰਕੇ ਬਾਬਾ ਉਜਾਗਰ ਸਿੰਘ ਜੀ ਤੁਰਨ ਲੱਗੇ, ਅਗਲੇ ਬੰਨਿਓਂ ਪਿੰਡ ਵਾਲੇ ਤੁਰੇ ਆਉਣ। ਕਹਿੰਦੇ, ਬਾਬਾ ਜੀ, ਤੁਸੀਂ ਪਾਠ ਤਾਂ ਬੜਾ ਵਧੀਆ ਕੀਤਾ, ਅਰਦਾਸ ਸੋਹਣੀ ਕੀਤੀ ਆ, ਹੁਕਮਨਾਮਾ ਵਧੀਆ ਲਿਆ ਆ। ਇੱਕ ਬੇਨਤੀ ਤੁਹਾਡੇ ਚਰਨਾਂ 'ਚ ਕਰਨ ਲੱਗੇ ਆਂ ਬਾਬਾ ਜੀ, ਸਾਡੇ ਪਿੰਡ ਅੰਮ੍ਰਿਤ ਸੰਚਾਰ ਕਰਵਾ ਦਿਓ। ਬਾਬਾ ਜੀ ਕਹਿੰਦੇ, ਕਰਵਾ ਦਿਆਂਗੇ। ਹਜੇ ਬਾਬਾ ਜੀ ਪਿੰਡ ਵਾਲਿਆਂ ਨਾਲ ਗੱਲਾਂ ਕਰ ਰਹੇ ਨੇ, ਮਗਰਲੇ ਬੰਨਿਓਂ ਬਾਬਾ ਜੀ ਦੇ ਮੋਢੇ ਤੇ ਇੱਕ ਬੰਦੇ ਨੇ ਹੱਥ ਰੱਖਿਆ। ਬਾਬਾ ਉਜਾਗਰ ਸਿੰਘ ਨੇ ਪਿਛਾਂਹ ਮੁੜ ਕੇ ਵੇਖਿਆ, 6.5 ਫੁੱਟ ਕੱਦ ਦਾ ਇੱਕ ਬੰਦਾ ਖਲੋਤਾ। ਗਲ ਚਿੱਟਾ ਕੁੜਤਾ, ਸਿਰ ਤੇ ਤੁਰਲੇ ਵਾਲੀ ਪੱਗ, ਮੁੱਛਾਂ ਕਰਵਾਈਆਂ, ਦਾੜ੍ਹੀ ਕੱਟੀ ਹੋਈ, ਤਿੱਖਾ ਉਹਦਾ ਨੱਕ, ਗੋਰਾ ਉਹਦਾ ਰੰਗ, ਅੱਖਾਂ ਉਹਦੀਆਂ ਬਿੱਲੀਆਂ, ਦੇਖਣ ਤੋਂ ਏਦਾਂ ਜਾਪਦਾ ਸੀ ਕੱਪੜੇ ਪੰਜਾਬੀ ਵਾਲੇ ਆ, ਪਰ ਬੰਦਾ ਪੰਜਾਬੀ ਹੈਗਾ ਨਹੀਂ ਆ। ਇੰਨੇ ਚਿਰ ਨੂੰ ਉਹ ਬੰਦਾ ਆਪਣੇ ਆਪ ਬੋਲ ਪਿਆ। ਉਹ ਕਹਿੰਦਾ, ਬਾਬਾ ਜੀ, ਮੁਝੇ ਵੀ ਅੰਮ੍ਰਿਤ ਛਕਾਓਗੇ? ਬਾਬਾ ਜੀ ਕਹਿੰਦੇ, ਤੂੰ ਕੌਣ? ਕਹਿੰਦਾ, ਬਾਬਾ ਜੀ, ਮੈਂ ਅੰਮ੍ਰਿਤਸਰ ਪੁਲਿਸ ਦਾ ਕੈਪਟਨ ਰਹਿ ਚੁੱਕਿਆ, ਇਸ ਵਕਤ ਅੰਬਾਲੇ ਦੀ ਡਿਊਟੀ ਕਰਦਾ, ਅੰਬਾਲੇ 'ਚ ਮੈਂ ਜੱਜ ਆਂ, ਮੇਰਾ ਨਾਮ ਆ ਮਿਸਟਰ BT। ਬਾਬਾ ਜੀ ਕਹਿੰਦੇ, ਤੂੰ ਆ BT? ਕਹਿੰਦਾ, ਜੀ ਹਾਂ, ਮੈਂ ਆ BT। ਬਾਬਾ ਜੀ, ਮੁਝੇ ਜਾਣਤੇ ਹੈਂ? ਬਾਬਾ ਜੀ ਕਹਿੰਦੇ, ਜਾਣਦਾ ਵੀ ਚੰਗੀ ਤਰ੍ਹਾਂ ਤੇ ਪਛਾਣਦਾ ਵੀ ਚੰਗੀ ਤਰ੍ਹਾਂ। ਜਿਉਂ-ਜਿਉਂ ਬਾਬਾ ਜੀ ਅੰਗਰੇਜ਼ ਨਾਲ ਗੱਲਾਂ ਕਰਦੇ ਗਏ, ਬਾਬਾ ਜੀ ਦੀਆਂ ਅੱਖਾਂ ਲਾਲ ਆ ਗਈਆਂ। ਜੀ ਕਰੇ ਬੰਦੇ ਦਾ ਗਲ ਘੁੱਟ ਕੇ ਮਾਰ ਦਿਆਂ।
ਪਰ ਸਰੀਰ ਬੁੱਢਾ, ਕਰ ਕੱਖ ਨਹੀਂ ਸਕਦਾ। ਬਾਬਾ ਜੀ ਨੇ ਅੰਗਰੇਜ਼ ਅਫਸਰ BT ਨੂੰ ਆਖਿਆ, ਮਿੱਤਰਾ, ਤੁਸੀਂ ਅਫਸਰ ਲੋਕ, ਤੁਸੀਂ ਵੱਡੇ ਲੋਕ, ਅੰਮ੍ਰਿਤ ਛਕਣਾ ਨਾ, ਤੈਨੂੰ ਇਹਨਾਂ ਲੋਕਾਂ 'ਚ ਬਿਠਾ ਕੇ ਅੰਮ੍ਰਿਤ ਨਹੀਂ ਛਕਾਉਣਾ। ਪੰਜ ਪਿਆਰੇ ਸਪੈਸ਼ਲ ਤੇਰੇ ਘਰ ਘੱਲਾਂਗੇ, ਖੰਡਾ ਵੀ ਆਊ, ਬਾਟਾ ਵੀ ਆਊ, ਪਤਾਸੇ ਵੀ ਆਉਣਗੇ, ਪਾਣੀ ਵੀ ਆਊਗਾ। ਤੈਨੂੰ ਲੋਕਾਂ 'ਚ ਬਹਿਣ ਦੀ ਲੋੜ ਨਹੀਂ, ਤੇਰੀ ਸ਼ੁਧਾਈ ਤੇਰੇ ਘਰ ਆ ਕੇ ਕਰਾਵਾਂਗੇ। ਇੰਨੀ ਗੱਲ ਕਹਿ ਕੇ ਬਾਬਾ ਉਜਾਗਰ ਸਿੰਘ ਤੁਰੇ ਤੇ ਬਾਬਾ ਉਜਾਗਰ ਸਿੰਘ ਆਪਣੇ ਘਰੇ ਹੀਰੋ ਕਲਾਂ ਆ ਗਏ। ਸਮਾਂ ਪਿਆ, ਬਾਬਾ ਉਜਾਗਰ ਸਿੰਘ ਦੇ ਡੇਰੇ 'ਚ ਪੰਜ ਬੱਬਰ ਅਕਾਲੀ ਆਏ। ਮਾਲਵੇ ਦੇ ਬੱਬਰਾਂ ਵਿੱਚੋਂ ਇੱਕ ਬੱਬਰ ਮਸ਼ਹੂਰ ਨਾਮ ਆ ਉਸਦਾ ਸੀ ਕੁੰਡਾ ਸਿੰਘ। ਕੁੰਡਾ ਸਿੰਘ ਦਾ ਪੂਰਾ ਨਾਂ ਸੀ ਮਾਲਵੇ 'ਚ। ਤੇ ਜਦੋਂ ਇਲਾਕੇ 'ਚ ਕੋਈ ਵਾਰਦਾਤ ਕਰਦਾ, ਉਦੋਂ ਬਾਬੇ ਉਜਾਗਰ ਸਿੰਘ ਦੇ ਡੇਰੇ ਪੱਕਾ ਆਉਂਦਾ ਹੁੰਦਾ ਸੀ। ਅੱਜ ਵੀ ਵਾਰਦਾਤ ਕਰਕੇ ਬਾਬਾ ਉਜਾਗਰ ਸਿੰਘ ਦੇ ਡੇਰੇ ਆ ਗਿਆ। ਬਾਬੇ ਉਜਾਗਰ ਸਿੰਘ ਨੂੰ ਮਿਲਿਆ। ਥੋੜ੍ਹੀ ਜਿਹੀ ਮਾਇਆ ਬਾਬੇ ਉਜਾਗਰ ਸਿੰਘ ਨੂੰ ਦੇ ਕੇ ਆਖਿਆ, ਬਾਬਾ ਜੀ, ਆਹ ਲੰਗਰ ਦੇ ਵਿੱਚ ਪਾ ਦਿਓ। ਬਾਬਾ ਜੀ ਨੇ ਆਖਿਆ, ਪਾ ਦਿਆਂਗੇ। ਤੇ ਕੁੰਡਾ ਸਿੰਘ ਨੇ ਬਾਬਾ ਉਜਾਗਰ ਸਿੰਘ ਦਾ ਚਿਹਰਾ ਪੜ੍ਹ ਕੇ ਆਖਿਆ, ਬਾਬਾ ਜੀ, ਚਿਹਰੇ ਤੇ ਰੌਣਕ ਜਿਹੀ ਨਹੀਂ ਹੈਗੀ। ਬਾਬਾ ਜੀ, ਅੱਜ ਗੱਲ ਅੱਗੇ ਵਾਲੀ ਜਾਪਦੀ ਕੋਈ ਨਹੀਂ। ਬਾਬੇ ਉਜਾਗਰ ਸਿੰਘ ਨੇ ਆਖਿਆ, ਕੋਈ ਗੱਲ ਨਹੀਂ ਆ। ਤੇ ਕੁੰਡਾ ਸਿੰਘ ਨੇ ਆਖਿਆ, ਬਾਬਾ ਜੀ, ਅੱਗੇ ਵੀ ਦੁੱਧ ਦਾ ਬਾਟਾ ਛਕਦੇ ਹੁੰਦੇ ਆ, ਹੁਣ ਇੱਕ ਇੱਕ ਦੁੱਧ ਦਾ ਬਾਟਾ ਛਕਾਓ ਤੇ ਅਸੀਂ ਰਾਹ ਪਈਏ। ਪੰਜ ਬਾਟਿਆਂ ਵਿੱਚ ਦੁੱਧ ਗਰਮ ਹੋ ਕੇ ਆ ਗਿਆ। ਜਦੋਂ ਬੱਬਰਾਂ ਦੇ ਅੱਗੇ ਦੁੱਧ ਰੱਖਿਆ ਤੇ ਬਾਬਾ ਉਜਾਗਰ ਸਿੰਘ ਨੇ ਆਖਿਆ, ਬੱਬਰੋ, ਦੁੱਧ ਛਕੋ। ਜਦੋਂ ਕੁੰਡਾ ਸਿੰਘ ਨੇ ਬਾਟੇ ਨੂੰ ਹੱਥ ਪਾਇਆ, ਚੁੱਕ ਕੇ ਬੁੱਲ੍ਹਾਂ ਦੇ ਨੇੜੇ ਕੀਤਾ ਤੇ ਬਾਬੇ ਉਜਾਗਰ ਸਿੰਘ ਕੋਲੋਂ ਰਿਹਾ ਨਾ ਗਿਆ। ਉਹਨੇ ਆਵਾਜ਼ ਮਾਰ ਕੇ ਕੁੰਡਾ ਸਿੰਘ ਨੂੰ ਰੋਕਿਆ, ਇੱਕ ਜ਼ਰੂਰੀ ਕੰਮ ਆ ਗਿਆ ਤੇਰੇ ਕੋਲ, ਜਰਾ ਕੰਮ ਦੱਸਣਾ ਆ ਤੈਨੂੰ। ਕੁੰਡਾ ਸਿੰਘ ਬਾਬੇ ਦਾ ਕਰਦਾ ਸੀ ਪੂਰਾ ਸਤਿਕਾਰ। ਉਹਨੇ ਦੁੱਧ ਵਾਲਾ ਬਾਟਾ ਰੱਖਿਆ ਸਾਹਮਣੇ, ਕਹਿੰਦਾ, ਬਾਬਾ ਜੀ, ਮੈਂ ਤਾਂ ਅੰਦਰ ਵੜਦਿਆਂ ਹੀ ਸਮਝ ਗਿਆ ਸੀ ਕਿ ਅੱਜ ਅੰਦਰ ਕੋਈ ਖੇਡ ਚੱਲਦੀ ਪਈ ਆ। ਬਾਬਾ ਜੀ, ਦੱਸੋ ਕਿਹੜੀ ਗੱਲ ਆ ਜਿਹੜੀ ਤੁਹਾਨੂੰ ਸਤਾ ਰਹੀ ਆ? ਕੁੰਡਾ ਸਿੰਘ ਕਹਿੰਦਾ, ਬਾਬਾ ਜੀ, ਮੈਂ ਜਿੰਨੀ ਵਾਰੀ ਵੀ ਤੁਹਾਡੇ ਡੇਰੇ 'ਚ ਆਇਆ, ਹਰੇਕ ਵਾਰੀ ਕਹਿ ਕੇ ਜਾਂਦਾ ਸੀ, ਬਾਬਾ ਜੀ, ਕੋਈ ਕੰਮ ਹੋਇਆ ਤਾਂ ਦੱਸਿਓ। ਬਾਬਾ ਉਜਾਗਰ ਸਿੰਘ ਨੇ ਬੱਬਰਾਂ ਨੂੰ ਦੱਸਿਆ, ਜਦੋਂ ਅੰਮ੍ਰਿਤਸਰ ਤੋਂ ਅਜਨਾਲੇ ਨੂੰ ਜਾਈਏ ਤਾਂ ਏਅਰਪੋਰਟ ਤੋਂ ਅੱਗੇ ਆਉਂਦਾ ਰਾਜਾ ਸਾਂਸੀ ਪਿੰਡ। ਰਾਜਾ ਸਾਂਸੀ ਪਿੰਡ ਜਦੋਂ ਲੰਘ ਜਾਈਏ, ਅਗਲੇ ਬੰਨੇ ਰੋਡ ਦੇ ਉੱਤੇ ਇੱਕ ਅੱਡਾ ਆਉਂਦਾ ਵਾ, ਉਸ ਅੱਡੇ ਦਾ ਨਾਮ ਆ ਕੁੱਕੜਾਂ ਵਾਲਾ। ਉਹਦੇ ਤੋਂ ਅੱਗੇ ਜਦੋਂ ਆਪਾਂ ਸੱਜੇ ਹੱਥ ਹੇਠਾਂ ਨੂੰ ਉਤਰਾਂਗੇ ਤੇ ਅੱਗੇ ਜਾ ਕੇ ਪਿੰਡ ਆਉਂਦਾ ਕੁੱਕੇ ਵਾਲੀ। ਕੁੱਕੇ ਵਾਲੀ ਪਿੰਡ ਦੇ ਵਿੱਚ ਪੰਜਵੇਂ ਪਾਤਸ਼ਾਹ ਤੇ ਨੌਵੇਂ ਪਾਤਸ਼ਾਹ ਦੇ ਚਰਨ ਪਏ ਆ। ਤੇ ਗੁਰੂ ਸਾਹਿਬਾਂ ਦੀ ਯਾਦ ਵਿੱਚ ਇੱਕ ਗੁਰਦੁਆਰਾ ਬਣਿਆ, gurudwara guru ka baag। ਬਾਬਾ ਉਜਾਗਰ ਸਿੰਘ ਨੇ ਆਖਿਆ, ਜਦੋਂ ਪੰਜਾਬ ਵਿੱਚ ਅੰਗਰੇਜ਼ਾਂ ਨੇ ਕਬਜ਼ਾ ਕੀਤਾ ਅੰਗਰੇਜ਼ਾਂ ਨੂੰ ਬੜੀ ਛੇਤੀ ਸਮਝ ਆਈ ਕਿ ਬਾਕੀ ਸਾਰਾ ਦੇਸ਼ ਤਾਂ ਡੰਡੇ ਦੇ ਜ਼ੋਰ ਨਾਲ ਗੁਲਾਮ ਕਰ ਲਿਆ, ਪਰ ਪੰਜਾਬੀ ਡੰਡੇ ਦੇ ਜ਼ੋਰ ਨਾਲ ਗੁਲਾਮ ਨਹੀਂ ਹੋਣੇ। ਇੱਕ ਮਾਰਾਂਗੇ, ਅੱਗਿਓਂ ਚਾਰ ਮਾਰਦੇ ਆ। ਫਿਰ ਉਹਨਾਂ ਨੇ ਕੀਤੀ ਪੰਜਾਬੀਆਂ ਤੇ ਸਟੱਡੀ ਕਿ ਸਿੱਖਾਂ ਦੀ ਧਾਰਮਿਕ, ਸਮਾਜਿਕ ਤੇ ਸਿੱਖਾਂ ਦੀ ਰਾਜਨੀਤਿਕ ਸ਼ਕਤੀ ਦਾ ਇੱਕੋ ਇੱਕ ਪ੍ਰਤੀਕ ਆ ਉਹਨਾਂ ਦੇ ਗੁਰਦੁਆਰੇ। ਉਹਨਾਂ ਦੇ ਗੁਰਦੁਆਰੇ ਤੇ ਕਬਜ਼ਾ ਕਰ ਲਓ, ਸਿੱਖ ਧਾਰਮਿਕ ਪੱਖੋਂ ਵੀ ਜਾਣਗੇ, ਸਮਾਜਿਕ ਪੱਖੋਂ ਵੀ ਜਾਣਗੇ ਤੇ ਸਿੱਖ ਰਾਜਨੀਤਿਕ ਪੱਖੋਂ ਵੀ ਜਾਣਗੇ। ਅੰਗਰੇਜ਼ਾਂ ਨੇ ਸੋਚਿਆ ਕਿ ਜੇ ਸਿੱਖ ਕਮਜ਼ੋਰ ਕਰਨਾ ਤਾਂ ਗੁਰਦੁਆਰੇ 'ਚ ਆਪਣੇ ਬੰਦੇ ਬਿਠਾਣੇ ਪੈਣੇ ਆ। ਅੰਗਰੇਜ਼ਾਂ ਨੇ ਗੁਰਦੁਆਰਿਆਂ 'ਚ ਮਹੰਤ ਵਾੜੇ, ਮਹੰਤਾਂ ਨੂੰ ਦਿੱਤੀ ਸ਼ਾਬਾਸ਼, ਰੱਜ ਕੇ ਪੁੱਠੇ ਸਿੱਧੇ ਕੰਮ ਕਰੋ, ਅਸੀਂ ਤੁਹਾਡੇ ਮਗਰ ਹਾਂ। ਸਿੱਖਾਂ ਨੂੰ ਕੋਈ ਅਕਲ ਦੀ ਗੱਲ ਨਹੀਂ ਦੱਸਣੀ, ਸਿੱਖਾਂ ਨੂੰ ਕੋਈ ਧਰਮ ਦੀ ਗੱਲ ਨਹੀਂ ਦੱਸਣੀ, ਸਿੱਖਾਂ ਨੂੰ ਕੋਈ ਗੁਣ ਦੀ ਗੱਲ ਨਹੀਂ ਦੱਸਣੀ। ਅੰਗਰੇਜ਼ਾਂ ਨੇ ਗੁਰਦੁਆਰੇ ਗੁਰੂ ਕੇ ਬਾਗ ਦਾ ਜਿਹੜਾ ਮਹੰਤ ਬਣਾਇਆ, ਉਹਨਾਂ ਦਾ ਨਾਂ ਸੀ ਸੁੰਦਰਦਾਸ। ਬਾਬਾ ਉਜਾਗਰ ਸਿੰਘ ਦੱਸ ਰਿਹਾ ਬੱਬਰਾਂ ਨੂੰ, ਸੁੰਦਰਦਾਸ ਨੇ ਗੁਰਦੁਆਰੇ ਦੀ ਪਰਕਰਮਾ 'ਚ ਸ਼ਰਾਬ ਪੀਣੀ, ਗਾਉਣ ਵਾਲੀ ਨੂੰ ਨਚਾਉਣਾ, ਬਦਫੈਲੀਆਂ ਕਰਨੀਆਂ, ਪੁੱਠੇ ਸਿੱਧੇ ਕੰਮ ਸਾਰੇ ਸੁੰਦਰਦਾਸ ਗੁਰਦੁਆਰੇ 'ਚ ਕਰੀ ਜਾਂਦਾ ਸੀ। ਸਿੰਘਾਂ ਨੇ ਲਾਇਆ ਮੋਰਚਾ। ਸੁੰਦਰਦਾਸ ਨੇ ਅੰਮ੍ਰਿਤਸਰ ਤੋਂ ਇੱਕ ਪੁਲਿਸ ਅਫਸਰ ਸੱਦਿਆ, ਇਹਦਾ ਨਾਂ ਆ ਮਿਸਟਰ BT। ਉਦੋਂ ਇਹ ਪੁਲਿਸ ਦਾ ਕੈਪਟਨ ਹੁੰਦਾ ਸੀ। ਇਹ ਉਹੀ BT ਆ ਜਿਹੜਾ ਬਾਬਾ ਉਜਾਗਰ ਸਿੰਘ ਨੂੰ ਪਿੰਡ ਚੱਠਾ ਸੇਖਵਾਂ 'ਚ ਮਿਲਿਆ ਸੀ। ਉਹਨੇ ਮੋਰਚਾ ਲਾ ਰਹੇ ਸਿੰਘਾਂ ਨੂੰ ਸੰਮਾਂ ਵਾਲੀਆਂ ਡਾਂਗਾਂ ਨਾਲ ਕੁੱਟਿਆ, ਦਾੜ੍ਹੀਆਂ ਤੋਂ ਫੜ ਕੇ, ਕੇਸਾਂ ਤੋਂ ਫੜ ਕੇ ਚੱਕੜ ਦੇ ਵਿੱਚ ਘਸੀਟਿਆ, ਉੱਤੋਂ ਦੀ ਘੋੜੇ ਭਜਾਏ। ਥੋੜ੍ਹਾ ਸਮਾਂ ਹੋਇਆ, ਅੰਗਰੇਜ਼ ਅਫਸਰ ਮਿਸਟਰ BT ਦੀ ਹੋਈ ਰਿਟਾਇਰਮੈਂਟ ਤੇ ਉਹ ਅੰਬਾਲੇ ਜਾ ਕੇ ਜੱਜ ਬਣ ਗਿਆ। ਜਦੋਂ ਅੰਬਾਲੇ ਜੱਜ ਬਣ ਗਿਆ ਨਾ, ਇੱਕ ਦਿਨ ਉਹਦੀ ਅਦਾਲਤ ਵਿੱਚ ਇੱਕ ਕੇਸ ਆਇਆ। ਇੱਕ ਔਰਤ ਨੇ ਆਪਣਾ ਘਰ ਵਾਲਾ ਜ਼ਹਿਰ ਦੇ ਕੇ ਮਾਰ ਦਿੱਤਾ। ਉਸ ਔਰਤ ਦਾ ਨਾਂ ਸੀ Harnami. ਉਸ ਬੀਬੀ ਦਾ ਪਿੰਡ ਵੀ ਚੱਠਾ ਸੇਖਵਾਂ ਸੀ, ਜਿੱਥੇ ਬਾਬਾ ਉਜਾਗਰ ਸਿੰਘ ਅਖੰਡ ਪਾਠ ਦਾ ਭੋਗ ਪਾ ਕੇ ਆਇਆ। Harnami ਸੋਹਣੀ ਬਹੁਤ ਸੀ, ਸੁਹੱਪਣ ਬਹੁਤ ਸੀ ਉਹਦੇ ਉੱਤੇ। ਜਦੋਂ ਅਦਾਲਤ ਵਿੱਚ ਉਹ ਪੇਸ਼ ਹੋਈ, ਮਿਸਟਰ BT ਉੱਥੇ ਜੱਜ ਸੀ। ਜਦੋਂ Harnami ਨੇ ਮੋਟੀਆਂ-ਮੋਟੀਆਂ ਅੱਖਾਂ ਚੁੱਕ ਕੇ BT ਵੱਲ ਵੇਖਿਆ ਤਾਂ BT Harnami ਦਾ ਹੋ ਕੇ ਰਹਿ ਗਿਆ। ਉਹਨੇ ਪਹਿਲੀ ਪੇਸ਼ੀ ਵਿੱਚ Harnami ਬਰੀ ਕਰ ਦਿੱਤੀ। ਬਾਹਰ ਜਾ ਕੇ Harnami ਮਿਲੀ BT ਨੂੰ, ਕਹਿੰਦੀ, ਅਫਸਰੋ, ਮੈਂ ਪਤੀ ਮਾਰਿਆ ਤੇ ਤੁਸੀਂ ਮੈਨੂੰ ਬਰੀ ਕਰਤਾ, ਕਾਰਨ? BT ਕਹਿੰਦਾ, ਹਰਨਾਮੀਏ, ਮੈਂ ਤੇਰੀ ਸੁੰਦਰਤਾ ਅੱਗੇ ਸਾਰੀ ਕੁਝ ਹੀ ਹਾਰ ਦਿੱਤਾ। Harnami ਕਹਿੰਦੀ, ਮੇਰਾ ਪਿੰਡ ਆ ਚੱਠੇ ਸੇਖਵਾਂ, ਘਰ ਵਾਲਾ ਮੈਂ ਜ਼ਹਿਰ ਦੇ ਕੇ ਮਾਰ ਦਿੱਤਾ, ਕੋਠੀ ਵੱਡੀ ਆ, ਜਾਇਦਾਦ ਵੀ ਵੱਡੀ ਆ, ਪੈਸੇ ਧੇਲੇ ਦੀ ਕਮੀ ਕੋਈ ਨਹੀਂ, ਤੁਸੀਂ ਚੱਠੇ ਸੇਖਵਾਂ 'ਚ ਸਰਦਾਰ ਬਣ ਕੇ ਬੈਠੋ ਤੇ ਮੈਂ ਤੁਹਾਡੀ ਸਰਦਾਰਨੀ ਬਣ ਕੇ ਬਹਿੰਦੀ ਆਂ।
ਉਸ ਦਿਨ ਤੋਂ BT ਚੱਠੇ ਸੇਖਵਾਂ ਪਿੰਡ 'ਚ ਰਹਿਣ ਲੱਗਾ ਸੀ। ਬਾਬੇ ਉਜਾਗਰ ਸਿੰਘ ਨੇ ਆਖਿਆ, ਬੱਬਰੋ, ਆਹ ਕੰਮ ਆ, ਉਹ BT ਅੱਜ ਮੈਨੂੰ ਚੱਠੇ ਸੇਖਵਾਂ ਮਿਲ ਗਿਆ। ਕੰਮ ਕੌਮ ਦਾ, ਪੰਥ ਦੀ ਪੱਗ ਲੱਥੀ ਸਿਰ ਤੇ ਰੱਖ ਦਿਓ। ਅੰਗਰੇਜ਼ ਅਫਸਰ ਮਿਸਟਰ BT ਮਾਰ ਦਿਓ, ਸਾਰਾ ਪੰਥ ਤੁਹਾਡੀ ਜੈ ਜੈਕਾਰ ਕਰੇਗਾ। ਜਥੇਦਾਰ ਕੁੰਡਾ ਸਿੰਘ ਦੇ ਅੱਗੇ ਦੁੱਧ ਵਾਲਾ ਬਾਟਾ ਪਿਆ ਸੀ। ਉਹਨੇ ਬਾਟੇ ਨੂੰ ਹੱਥ ਮਾਰ ਕੇ ਤੇ ਬਾਬੇ ਉਜਾਗਰ ਸਿੰਘ ਵੱਲ ਰੇੜ੍ਹ ਕੇ ਆਖਿਆ, ਬਾਬਾ ਜੀ, ਆਹ ਫੜੋ ਆਪਣਾ ਦੁੱਧ, ਹੁਣ ਦੁੱਧ ਉੱਦਣ ਛਕਾਂਗੇ ਜਿੱਦਣ BT ਦਾ ਕੀਰਤਨ ਸੋਹਲਾ ਪੜ੍ਹਾਂਗੇ। ਮਗਰਲੇ ਬੰਨਿਓਂ ਇੱਕ 15 ਕੁ ਸਾਲਾਂ ਦਾ ਬੱਬਰ ਉੱਠ ਕੇ ਖਲੋ ਗਿਆ। ਉਹ ਨਵਾਂ ਨਵਾਂ ਬੱਬਰ ਬਣਿਆ ਸੀ। ਉਹਦਾ ਨਾਂ ਸੀ ਕਾਕਾ ਸਿੰਘ। ਕਹਿੰਦਾ, ਬਾਬਾ ਜੀ, ਮੈਂ ਕੁਝ ਬੋਲਾਂ? ਬਾਬਾ ਜੀ ਕਹਿੰਦੇ, ਦੱਸ। ਕਹਿੰਦਾ, ਬਾਬਾ ਜੀ, ਜਿਹੜੀ Harnami ਨੇ ਆਪਣਾ ਪਤੀ ਜ਼ਹਿਰ ਦੇ ਕੇ ਮਾਰਿਆ ਤੇ ਜਿਹੜੀ BT ਦੇ ਘਰ ਬੈਠੀ ਆ, ਬਾਬਾ ਜੀ, ਉਹ ਮੇਰੀ ਸਕੀ ਭਰਜਾਈ ਲੱਗਦੀ ਆ। ਜਿਹੜਾ ਬੰਦਾ ਉਹਨੇ ਜ਼ਹਿਰ ਦੇ ਕੇ ਮਾਰਿਆ, ਉਹ ਮੇਰਾ ਭਾਈ ਸੀ। ਬਾਬਾ ਜੀ, ਮੈਂ ਬੜਾ ਸਮਝਾਇਆ ਪਰ ਉਹ ਨਾ ਮੰਨੀ। ਬਾਬਾ ਜੀ, ਆਹ ਮੇਰੀਆਂ ਮੋਰਾਂ ਵੇਖੋ, Harnami ਨੇ BT ਦੇ ਕੋਲ ਖਲੋ ਕੇ ਮੈਨੂੰ ਕੁਟਵਾਇਆ। ਆਹ ਮੇਰੇ ਮੋਰਾਂ ਵਿੱਚ ਠੁੱਡਾਂ ਦੇ ਨਿਸ਼ਾਨ ਹਜੇ ਵੀ ਹੈਗੇ ਆ, ਬੂਟ ਮਾਰੇ ਸੀ ਉਹਨਾਂ ਨੇ। ਤੇ ਬਾਬਾ ਜੀ, ਮੈਂ ਹੋ ਗਿਆ ਸੀ ਭਗੌੜਾ, ਤੁਸੀਂ BT ਜਿੱਦਾਂ ਮਰਜ਼ੀ ਮਾਰੋ, ਪਰ ਬਾਬਾ ਜੀ, ਇੱਕ ਆਗਿਆ ਮੈਂ ਤੁਹਾਡੇ ਕੋਲੋਂ ਮੰਗਣ ਲੱਗਾ ਕਿ Harnami ਦੇ ਮੱਥੇ ਵਿੱਚ ਗੋਲੀ ਮੈਂ ਮਾਰਨੀ ਆ, ਭਰਾ ਦਾ ਬਦਲਾ ਮੈਂ ਲੈਣਾ ਉਹਦੇ ਕੋਲੋਂ। ਬਾਬਾ ਜੀ ਕਹਿੰਦੇ, ਕੋਈ ਗੱਲ ਨਹੀਂ, ਜਿੱਦਾਂ ਤੂੰ ਆਖੇ। ਕਾਕਾ ਬੋਲਿਆ, ਕਹਿੰਦਾ, BT ਮਾਰਨਾ ਬਾਬਾ ਜੀ ਅਸੀਂ ਜੱਜ, ਕੋਈ ਗਾਜਰ ਮੂਲੀ ਨਹੀਂ ਪੁੱਟਣੀ, ਉਹਦੇ ਲਈ ਪ੍ਰੋਗਰਾਮ ਕੋਈ ਤਗੜਾ ਬਣਾਉਣਾ ਪੈਣਾ। ਬਾਬਾ ਜੀ, ਸਾਨੂੰ ਪੰਜ ਚੀਜ਼ਾਂ ਲਿਆ ਦਿਓ, ਜੇ ਕੱਲ੍ਹ ਲਿਆ ਦਿਓਗੇ ਤਾਂ ਪਰਸੋਂ BT ਮਾਰ ਦਿਆਂਗੇ, ਜਿੱਦਣ ਲਿਆ ਦਿਓਗੇ ਉਸ ਤੋਂ ਅਗਲੇ ਦਿਨ BT ਮਰਿਆ ਸਮਝਿਓ। ਅਗਲੇ ਦਿਨ ਗੁਰਦੁਆਰੇ ਗੁਰੂ ਕਾ ਬਾਗ ਦੀ ਬੇਅਦਬੀ ਦਾ ਬਦਲਾ ਅਸੀਂ ਲੈ ਕੇ ਦਿਆਂਗੇ। ਬਾਬਾ ਜੀ ਨੇ ਆਖਿਆ, ਕਿਹੜੀਆਂ ਪੰਜ ਚੀਜ਼ਾਂ? ਕਹਿੰਦਾ, ਇੱਕ ਵਰਦੀ ਥਾਣੇਦਾਰ ਦੀ ਸਮੇਤ ਬੈਲਟ ਤੇ ਫੀਤੀਆਂ, ਦੋ ਵਰਦੀਆਂ ਹੌਲਦਾਰਾਂ ਦੀਆਂ, ਇੱਕ ਵਰਦੀ ਸਿਪਾਹੀ ਦੀ, ਤੇ ਬਾਬਾ ਜੀ ਇੱਕ ਲਿਆਉਣੀ ਆ ਹੱਥਕੜੀ। ਆਹ ਪੰਜ ਚੀਜ਼ਾਂ ਪੈਦਾ ਕਰ ਦਿਓ, BT ਮਰਿਆ ਸਮਝਿਓ। ਬਾਬਾ ਜੀ ਕਹਿੰਦੇ, ਭਾਵੇਂ ਆਕਾਸ਼ ਤੋਂ ਲਿਆਵਾਂ ਤੇ ਭਾਵੇਂ ਲਿਆਵਾਂ ਪਤਾਲ ਚੋਂ, ਇਹ ਪੰਜ ਚੀਜ਼ਾਂ ਤੁਹਾਨੂੰ ਕੱਲ੍ਹ ਨੂੰ ਮਿਲ ਜਾਣਗੀਆਂ, ਪਰਸੋਂ ਤੁਸੀਂ BT ਮਾਰ ਦਿਓ। ਕੁੰਡਾ ਸਿੰਘ ਕਹਿੰਦਾ, ਬਾਬਾ ਜੀ, ਆਹ ਪਿਆ ਦੁੱਧ, ਗਰਮ ਕਰਕੇ ਛਕਾਂਗੇ, ਚਲੋ ਅਸੀਂ ਚੱਲੇ ਆਂ। ਅਗਲਾ ਦਿਨ ਚੜ੍ਹ ਗਿਆ। ਬਾਬੇ ਉਜਾਗਰ ਸਿੰਘ ਨੇ ਆਪਣਾ ਸੇਵਾਦਾਰ ਸੱਦਿਆ, ਇਹਦਾ ਨਾਮ ਆ ਪੂਰਨ ਸਿੰਘ। ਉਹਨੂੰ ਰੁਪਈਆ ਦਿੱਤਾ 500, ਉਹਨੂੰ ਆਖਿਆ, ਪਟਿਆਲੇ ਜਾ ਤੇ ਆਹ ਪਰਚੀ ਲੈ ਜਾ ਫਲਾਨੀ ਦੁਕਾਨ ਤੋਂ, ਆਹ ਪੰਜ ਚੀਜ਼ਾਂ ਲੈ ਕੇ ਆ।
ਬਾਬਾ ਜੀ ਨੇ ਆਖਿਆ, ਰਹਿਰਾਸ ਤੋਂ ਪਹਿਲਾਂ ਪਹਿਲਾਂ ਮੁੜਨਾ ਆ, ਮੇਰਾ ਵਾਅਦਾ ਕਿਸੇ ਨਾਲ ਕਿ ਰਹਿਰਾਸ ਤੋਂ ਪਹਿਲਾਂ ਚੀਜ਼ਾਂ ਇੱਥੇ ਆਉਣਗੀਆਂ। ਬਾਬਾ ਪੂਰਨ ਸਿੰਘ ਘੋੜੇ ਤੇ ਸਵਾਰ ਹੋਇਆ। ਉਹ ਬਾਜ਼ਾਰ ਲੱਭਿਆ, ਦੁਕਾਨ ਲੱਭੀ, ਦੁਕਾਨ ਵਾਲੇ ਨੂੰ ਮਿਲੇ। ਦੁਕਾਨਦਾਰ ਕਹਿੰਦਾ, ਬਾਬਾ ਜੀ, ਕੀ ਚਾਹੀਦਾ? ਬਾਬਾ ਜੀ ਕਹਿੰਦੇ, ਇੱਕ ਵਰਦੀ ਥਾਣੇਦਾਰ ਦੀ ਸਮੇਤ ਬੈਲਟ, ਦੋ ਫੀਤੀਆਂ, ਦੋ ਵਰਦੀਆਂ ਹੌਲਦਾਰ ਦੀਆਂ ਤੇ ਇੱਕ ਸਿਪਾਹੀ ਦੀ ਤੇ ਇੱਕ ਹੱਥਕੜੀ। ਬੰਦਾ ਕਹਿੰਦਾ, ਬਾਬਾ ਜੀ, ਆਹ ਸਮਾਨ ਤੁਹਾਡਾ ਥੋੜ੍ਹਾ ਆ। ਬਾਬਾ ਪੂਰਨ ਸਿੰਘ ਕਹਿੰਦੇ, ਤੂੰ ਕੀ ਲੈਣਾ? ਬਾਣੀਏ ਨੇ ਛੇਤੀ ਛੇਤੀ ਸਮਾਨ ਲਿਫਾਫੇ ਵਿੱਚ ਪਾ ਦਿੱਤਾ। ਬਾਬੇ ਨੇ ਪੁੱਛਿਆ, ਪੈਸੇ? ਕਹਿੰਦਾ, ਜੀ 300 ਰੁਪਏ। ਬਾਬੇ ਨੇ ਦਿੱਤੇ 500 ਰੁਪਏ। ਬਾਣੀਆ ਕਹਿੰਦਾ, 200 ਵੱਧ ਕਿਉਂ? ਬਾਬਾ ਜੀ ਕਹਿੰਦੇ, ਕੱਲ੍ਹ ਸ਼ਾਮ ਤੱਕ ਤੇਰੀ ਦੁਕਾਨ ਚੋਂ ਧੂੰਆਂ ਨਹੀਂ ਉੱਡਣਾ ਚਾਹੀਦਾ ਕਿ ਇਹ ਚੀਜ਼ਾਂ ਕਿਸ ਬੰਨੇ ਗਈਆਂ ਨੇ। ਬਾਣੀਆ ਕਹਿੰਦਾ, ਮੈਨੂੰ 200 ਵੱਧ ਦਿੱਤਾ ਜੀ, ਮੇਰੇ ਕੋਲ ਭਾਵੇਂ ਜਮਰਾਜ ਪੁੱਛੇ ਆ ਕੇ, ਮੈਂ ਤਾਂ ਜਮਰਾਜ ਨੂੰ ਨਾ ਦੱਸਾਂ ਕਿ ਇਹ ਚੀਜ਼ਾਂ ਕਿੱਧਰ ਗਈਆਂ। ਬਾਬਾ ਜੀ ਚੱਲੇ ਤਾਂ ਬਾਣੀਏ ਨੇ ਮਗਰੋਂ ਮੋਢੇ ਤੇ ਹੱਥ ਰੱਖ ਕੇ ਆਖਿਆ, ਬਾਬਾ ਜੀ, ਕਾਹਲੀਆਂ ਪਈ ਜਾਂਦੀਆਂ ਅੰਦਰੋਂ, ਦੱਸ ਦਿਓ ਕਿ ਸਮਾਨ ਦਾ ਕਰਨਾ ਕੀ ਆ? ਬਾਬਾ ਜੀ ਕਹਿੰਦੇ, ਜਿੰਨੀਆਂ ਤੈਨੂੰ ਗੱਲਾਂ ਸੁਣ ਕੇ ਕਾਹਲੀਆਂ ਪੈਂਦੀਆਂ, ਮੈਂ ਤੇਰਾ ਹਿਸਾਬ ਲਾ ਲਿਆ ਕਿ ਓਨੀ ਛੇਤੀ ਤੂੰ ਗੱਲ ਕਿਸੇ ਦੇ ਢਿੱਡ 'ਚ ਪਾ ਦੇਣੀ ਆ। ਇੱਕ ਗੱਲ ਆ, ਪਚਣ ਵਾਲਿਆਂ ਨੂੰ ਜ਼ਹਿਰ ਵੀ ਪਚ ਜਾਂਦਾ, ਪਰ ਗੱਲ ਪਚਾਣੀ ਬਹੁਤ ਔਖੀ ਆ। ਬਾਬਾ ਪੂਰਨ ਸਿੰਘ ਜੀ ਕਹਿੰਦੇ, ਉਡੀਕ ਥੋੜ੍ਹਾ ਚਿਰ, ਕੱਲ੍ਹ ਸ਼ਾਮ ਤੱਕ ਤੈਨੂੰ ਪਤਾ ਚੱਲ ਜਾਊ ਕਿ ਚੀਜ਼ਾਂ ਗਈਆਂ ਕਿੱਧਰ, ਕਿੱਥੇ ਪਟਾਕਾ ਪਿਆ। ਬਾਬਾ ਜੀ ਘੋੜੇ ਤੇ ਚੜ੍ਹ ਕੇ ਪਹੁੰਚ ਗਏ ਬਾਬਾ ਉਜਾਗਰ ਸਿੰਘ ਦੇ ਡੇਰੇ। ਹਜੇ ਸ਼ਾਮਾਂ ਪਈਆਂ ਨਹੀਂ ਸੀ ਤੇ ਬੱਬਰ ਆ ਗਏ। ਕਹਿੰਦੇ, ਬਾਬਾ ਜੀ, ਸਾਡਾ ਸਮਾਨ ਆ ਗਿਆ, ਸਾਨੂੰ ਤਾਂ ਚੈਨ ਹੀ ਨਹੀਂ ਆਇਆ ਕੱਲ੍ਹ ਦਾ, ਸਾਨੂੰ ਨੀਂਦ ਨਹੀਂ ਆਈ, ਨਾ ਕੁਝ ਖਾਣ ਨੂੰ ਜੀਅ ਕੀਤਾ। ਤੁਸੀਂ ਕੰਮ ਹੀ ਇੰਨਾ ਵਧੀਆ ਦੱਸਿਆ। ਡਾਕੇ ਬਹੁਤ ਮਾਰੇ ਆ, ਦੂਜੇ ਤੀਜੇ ਬੰਦੇ ਬਹੁਤ ਸੋਧੇ ਆ, ਪਰ ਪਹਿਲੀ ਵਾਰ ਇੰਨੇ ਟੌਪ ਦਾ ਬੰਦਾ ਮਾਰਨਾ, ਟੀਸੀ ਵਾਲਾ ਬੇਰ ਤੋੜਨਾ। ਬੰਦਾ ਹੀ ਉਹ ਆ ਜਿਹੜਾ ਸਿਰੇ ਦੇ ਬੰਦੇ ਤੋਂ ਬਦਲਾ ਲਵੇ, ਭਾਵੇਂ ਉਹ ਵਜ਼ੀਰ ਖਾਨ ਹੋਵੇ, ਭਾਵੇਂ ਉਹ ਮੱਸਾ ਰੰਗੜ ਹੋਵੇ, ਭਾਵੇਂ ਇੰਦਰਾ ਗਾਂਧੀ ਹੋਵੇ, ਭਾਵੇਂ ਜਨਰਲ ਵੈਦਿਆ ਹੋਵੇ। ਕਹਿੰਦੇ, ਬਾਬਾ ਜੀ, ਸਾਡਾ ਸਮਾਨ ਆ ਗਿਆ। ਕਹਿੰਦੇ, ਉਹ ਆ ਗਿਆ। ਸਮਾਨ ਲੈ ਕੇ ਬੱਬਰ ਬਾਹਰ ਚਲੇ ਗਏ। ਥੋੜ੍ਹੀ ਦੂਰ ਜਾ ਕੇ ਵਰਦੀਆਂ ਪਾਉਣ ਲੱਗੇ। ਕੁੰਡਾ ਸਿੰਘ ਜਿਹੜਾ ਵੱਡਾ ਬੱਬਰ ਆ, ਉਹਨੇ ਥਾਣੇਦਾਰ ਦੀ ਵਰਦੀ ਪਾ ਲਈ। ਕੁੰਡਾ ਸਿੰਘ ਦਾ ਕੱਦ 6.5 ਫੁੱਟ, ਚੌੜੀ ਛਾਤੀ, ਮੁੱਛਾਂ ਨੂੰ ਦਿੱਤਾ ਤਾਅ, ਦੇਖਣ ਨੂੰ ਅਸਲੀ ਥਾਣੇਦਾਰ ਲੱਗਦਾ ਸੀ। ਕੁੰਡਾ ਸਿੰਘ ਵਰਦੀ ਪਾ ਕੇ ਬਾਬਾ ਉਜਾਗਰ ਸਿੰਘ ਕੋਲ ਗਿਆ। ਬਾਬੇ ਨੇ ਪਛਾਣਿਆ ਹੀ ਨਾ। ਉਹ ਕਹਿੰਦਾ, ਅਫਸਰੋ, ਤੁਸੀਂ ਕੌਣ? ਕੁੰਡਾ ਸਿੰਘ ਕਹਿੰਦਾ, ਬਾਬਾ ਜੀ, ਕਿਹੜਾ ਅਫਸਰ, ਮੈਂ ਤਾਂ ਕੁੰਡਾ ਸਿਉਂ ਆਂ, ਤੁਹਾਨੂੰ ਉੱਦਾਂ ਹੀ ਮਿਲਣ ਆ ਗਿਆ।
ਬਾਬਾ ਜੀ ਕਹਿੰਦੇ, ਕੁੰਡਾ, ਹੁਸਨ ਚੜ੍ਹਿਆ ਬੜਾ ਤੇਰੇ ਤੇ, ਰੱਬ ਝੂਠ ਨਾ ਬੁਲਾਵੇ, ਕੱਲ੍ਹ BT ਦਾ ਕੰਡਾ ਨਿਕਲੇਗਾ ਜ਼ਰੂਰ। ਬਾਬਾ ਜੀ ਕਹਿੰਦੇ, ਤੂੰ ਤਾਂ ਪਾ ਲਈ ਥਾਣੇਦਾਰ ਦੀ ਵਰਦੀ, ਤੁਹਾਡੇ ਵਿੱਚੋਂ ਦੋ ਹੌਲਦਾਰ ਬਣੇ ਆ, ਇੱਕ ਬਣਿਆ ਸਿਪਾਹੀ, ਹੱਥਕੜੀ ਕਿਹਨੂੰ ਲਾ ਦਿੱਤੀ ਆ? ਕੁੰਡਾ ਸਿੰਘ ਕਹਿੰਦਾ, ਬਾਬਾ ਜੀ, ਹੱਥਕੜੀ ਲਾਈ ਆ Harnami ਦੇ ਦਿਓਰ ਨੂੰ, ਕਾਕੇ ਨੂੰ, ਜਿਹੜਾ BT ਦਾ ਭਗੌੜਾ ਵਾ। ਅਸੀਂ ਭਗੌੜਾ ਪੇਸ਼ ਕਰਨ ਦੇ ਬਹਾਨੇ ਉਹਨਾਂ ਦੀ ਕੋਠੀ 'ਚ ਵੜਨਾ। ਅਗਲਾ ਦਿਨ ਚੜ੍ਹਿਆ, ਅਰਦਾਸ ਕੀਤੀ, ਸੱਚੇ ਪਾਤਸ਼ਾਹ ਅੰਗ ਸੰਗ ਸਹਾਈ ਹੋਇਓ। ਹੁਣ ਪੰਜੇ ਬੱਬਰ ਤੁਰੇ ਆ, ਦੁਪਹਿਰ ਟੱਪ ਗਈ, ਸ਼ਾਮਾਂ ਤੋਂ ਪਹਿਲਾਂ ਪਹਿਲਾਂ ਇਹ ਪੰਜੇ ਬੱਬਰ ਪਿੰਡ ਚੱਠੇ ਸੇਖਵਾਂ BT ਦੀ ਕੋਠੀ ਸਾਹਮਣੇ ਚਲੇ ਗਏ। ਕੁੰਡਾ ਸਿੰਘ ਨੇ ਆਖਿਆ, ਕਾਹਲੇ ਨਹੀਂ ਪੈਣਾ, ਕੰਮ ਜਿਹੜੇ ਤਰੀਕੇ ਨਾਲ ਮਿੱਥਿਆ ਉੱਦਾਂ ਹੀ ਕਰਕੇ ਵਿਖਾਣਾ। ਅਗਲੇ ਬੰਨੇ ਕੋਠੀ, ਕੋਠੀ ਸਾਹਮਣੇ ਬਗੀਚਾ, ਬਗੀਚੇ ਵਿੱਚ ਕੁਰਸੀ, ਕੁਰਸੀ ਉੱਤੇ BT ਲੱਤ ਦੇ ਉੱਤੇ ਲੱਤ ਰੱਖ ਕੇ ਅਖਬਾਰ ਪੜ੍ਹਦਾ ਸੀ। ਪੰਜੇ ਬੱਬਰ ਕੋਠੀ ਦੇ ਅੰਦਰ ਦਾਖਲ ਹੋ ਗਏ। ਅਗਲੇ ਬੰਨੇ ਕੁੰਡਾ ਸਿੰਘ ਥਾਣੇਦਾਰ ਸੀ। ਉਹਨੇ ਖਿੱਚ ਕੇ ਸਲੂਟ ਮਾਰਿਆ, ਕਹਿੰਦਾ, ਕੁੰਡਾ ਸਿੰਘ ਥਾਣੇਦਾਰ ਰਿਪੋਰਟਿੰਗ ਸਰ। ਜਦੋਂ ਇਹ ਵੱਟੋ ਵੱਟੀ ਤੁਰੇ ਜਾਂਦੇ ਸੀ ਤਾਂ ਕਾਕੇ ਨੇ ਆਖਿਆ, ਤੁਸੀਂ ਮੈਨੂੰ ਹੱਥਕੜੀ ਤੇ ਲਾ ਲਈ ਆ, ਪਰ ਕੰਮ ਹੋਊਗਾ ਪੂਰੀ ਪਲੈਨਿੰਗ ਨਾਲ। Harnami ਦੇ ਸਿਰ ਵਿੱਚ ਗੋਲੀ ਮਾਰੂੰਗਾ ਮੈਂ, ਹੋਰ ਨਾ ਉਹਨੂੰ ਵੀ ਤੁਸੀਂ ਮਾਰ ਦਿਓ। ਕੁੰਡਾ ਸਿੰਘ ਨੇ BT ਨੂੰ ਸਲੂਟ ਮਾਰਿਆ। BT ਨੇ ਅਖਬਾਰ ਪੜ੍ਹ ਕੇ ਉੱਪਰ ਤੋਂ ਲੈ ਕੇ ਥੱਲੇ ਤੱਕ ਕੁੰਡਾ ਸਿੰਘ ਵੱਲ ਵੇਖਿਆ, ਕਹਿੰਦਾ, ਕੌਣ? ਕਹਿੰਦਾ, ਜੀ ਮੈਂ ਕੁੰਡਾ ਸਿੰਘ ਥਾਣੇਦਾਰ, ਮੈਂ ਨਵਾਂ ਨਵਾਂ ਤੁਹਾਡੇ ਏਰੀਏ 'ਚ ਜੁਆਇਨਿੰਗ ਕੀਤਾ ਤੇ ਮੈਨੂੰ ਕਿਸੇ ਨੇ ਆਖਿਆ ਕਿ ਸਾਰੇ ਕੰਮ ਛੱਡ ਕੇ ਪਹਿਲਾਂ ਜੱਜ ਸਾਹਿਬ ਨੂੰ ਮਿਲ ਕੇ ਆਉਣਾ, ਤੇ ਮੈਂ ਆਇਆ ਤੁਹਾਨੂੰ ਮਿਲਣ, ਤੇ ਮੈਂ ਸੋਚਿਆ ਕਿ ਖਾਲੀ ਹੱਥ ਨਹੀਂ ਜਾਣਾ ਚਾਹੀਦਾ, ਕੋਈ ਨਾ ਕੋਈ ਤੋਹਫ਼ਾ ਤੁਹਾਡੇ ਲਈ ਲੈ ਕੇ ਜਾਣਾ। ਕਹਿੰਦਾ, ਕੀ ਲਿਆਇਆ? ਕਹਿੰਦਾ, ਉਹ ਭੋਲਾ ਸਿਆਂ, ਲਿਆ ਜਰੀ ਇਹਨੂੰ ਅੱਗੇ। ਜਦੋਂ BT ਨੇ ਕਾਕੇ ਨੂੰ ਵੇਖਿਆ ਤਾਂ BT ਕੁਰਸੀ ਤੋਂ ਉੱਠ ਗਿਆ। BT ਕਹਿੰਦਾ, ਕਾਕਿਆ, ਆ ਗਿਆ ਨਾ ਕਾਬੂ? ਬਚੂ ਗਾਲ੍ਹਾਂ ਕੱਢ ਕੇ ਭੱਜਿਆ ਸੀ ਮੈਨੂੰ ਤੇ ਕਹਿ ਕੇ ਗਿਆ ਸੀ ਮੈਨੂੰ ਫੜ ਕੋਈ ਨਹੀਂ ਸਕਦਾ, ਤੇ ਤੈਨੂੰ ਭੱਜੇ ਜਾਂਦੇ ਨੂੰ ਮੈਂ ਆਖਿਆ ਸੀ ਤੈਨੂੰ ਫੜ ਕੇ ਵਿਖਾਵਾਂਗੇ, ਆ ਗਿਆ ਨਾ ਕਾਨੂੰਨ ਦੇ ਦਾਇਰੇ 'ਚ। BT ਕਹਿੰਦਾ, ਕੁੰਡਾ ਸਿਆਂ, ਲਿਆ ਰਿਵੋਲਵਰ, ਗੋਲੀ ਮਾਰੀਏ ਇਹਦੇ ਸਿਰ ਵਿੱਚ। ਕੁੰਡਾ ਸਿਉਂ ਕਹਿੰਦਾ, ਅਫਸਰੋ, ਇਹਨੂੰ ਗੋਲੀ ਮਾਰਨ ਥੋੜ੍ਹਾ ਹੀ ਲੈ ਕੇ ਆਏ ਆ ਇੱਥੇ, ਇਹਨੂੰ ਤਾਂ ਪੇਸ਼ ਕਰਾਉਣ ਆਏ ਆ। ਨਾਲੇ ਇਹਦੇ ਪੱਲੇ ਕੀ ਆ? ਭਰਾ ਇਹਦਾ ਮਰ ਗਿਆ, ਘਰ ਇਹਦਾ ਤੁਹਾਡੇ ਕੋਲ ਆ, ਸਭ ਤੋਂ ਵੱਡੀ ਨਮੋਸ਼ੀ ਦੀ ਗੱਲ ਇਹਦੀ ਭਰਜਾਈ ਤੁਹਾਡੇ ਕੋਲ ਆ। ਗੋਲੀ ਨਾ ਮਾਰਿਓ, ਮਾਫ਼ੀ ਦੇ ਦਿੰਦੇ ਆ। ਇੰਨੀ ਗੱਲ ਸੁਣ ਕੇ BT ਕਹਿੰਦਾ, ਮਾਫ਼ੀ ਇਕੱਲੀ ਮੇਰੇ ਕੋਲੋਂ ਨਹੀਂ ਮੰਗਣੀ, ਮਾਫ਼ੀ Harnami ਕੋਲੋਂ ਵੀ ਮੰਗਣੀ ਆ।
ਗਾਲ੍ਹਾਂ ਇਹਨੇ ਉਹਨੂੰ ਵੀ ਕੱਢੀਆਂ ਸੀ, ਮੈਂ ਉਹਨੂੰ ਵੀ ਬੁਲਾਉਂਦਾ। ਬੱਬਰਾਂ ਦਾ ਨਿਕਲ ਗਿਆ ਹਾਸਾ ਕਿ ਸੱਦ ਲਾ ਇੱਕ ਵਾਰੀ, ਉਹਦਾ ਅੰਦਰ ਲੱਭ ਕੇ ਮਾਰਨਾ ਸੀ, ਜੇ ਇਕੱਠੇ ਹੀ ਭੋਗ ਪਾ ਦਈਏ ਤਾਂ ਬਹੁਤ ਹੀ ਵਧੀਆ ਗੱਲ ਆ। BT ਕਹਿੰਦਾ, ਹਰਨਾਮੀਏ ਬਾਹਰ ਆ, ਆ ਜਾ, ਤੈਨੂੰ ਕੋਈ ਚੀਜ਼ ਦਿਖਾਈਏ। Harnami ਕੜਕਨਾਥ ਬਣਾਉਣ ਲੱਗੀ ਸੀ ਕਾਲੇ ਰੰਗ ਦਾ ਮੁਰਗਾ, ਪਤੀਲੇ ਵਿੱਚ ਰਿੱਝਦਾ ਪਿਆ। ਜਦੋਂ ਦੋ ਆਵਾਜ਼ਾਂ ਵੱਜੀਆਂ, ਹਰਨਾਮੀਏ ਬਾਹਰ ਆ, ਤੈਨੂੰ ਕੋਈ ਮਿਲਣ ਆਇਆ। ਜਦੋਂ ਤੀਜੀ ਆਵਾਜ਼ ਵੱਜੀ ਤਾਂ Harnami ਨੇ ਪਤੀਲੀ 'ਚ ਕੜਛੀ ਫੇਰੀ ਤੇ ਵੇਖਿਆ ਕਿ ਕੜਕਨਾਥ ਨੂੰ ਹੁਣ ਬਸ 5 ਕੁ ਮਿੰਟ ਹੀ ਲੱਗਣੇ ਆ। ਉਹਨੂੰ ਕੀ ਪਤਾ ਕਿ ਬਾਹਰ ਬਸ 2 ਕੁ ਮਿੰਟ ਹੀ ਲੱਗਣੇ ਆ। Harnami ਗਈ ਬਾਹਰ, ਸਾਹਮਣੇ ਦਿਓਰ ਖਲੋਤਾ ਵੇਖ ਕੇ ਕਹਿੰਦੀ, ਅਫਸਰੋ, ਆ ਗਿਆ ਜੇ ਕਾਬੂ, ਮਾਰ ਦਿਓ ਇਹਨੂੰ, ਛੱਡਿਓ ਨਾ। ਕਿਉਂ ਕਾਕਾ ਕੱਢਦਾ ਸੀ ਨਾ ਗਾਲ੍ਹਾਂ ਮੈਨੂੰ ਉੱਦਣ? BT ਕਹਿੰਦਾ, ਹਰਨਾਮੀਏ ਗੁੱਸਾ ਨਾ ਕਰ, ਬਰਾਬਰ ਤੇ ਬੈਠ ਕੁਰਸੀ ਤੇ ਉੱਤੇ। ਇਹਨੇ ਤੇਰੇ ਵੀ ਪੈਰੀਂ ਹੱਥ ਲਾਉਣਾ ਤੇ ਮੇਰੇ ਵੀ ਪੈਰੀਂ ਹੱਥ ਲਾਉਣਾ। ਪਲੈਨ ਨੰਬਰ B ਸ਼ੁਰੂ ਹੋਣ ਲੱਗਾ। ਇੰਨੇ ਚਿਰ ਨੂੰ Harnami ਬੋਲੀ, ਮੰਗ ਮਾਫ਼ੀ। ਕੁੰਡਾ ਸਿੰਘ ਵੀ ਬੋਲ ਪਿਆ, ਕਹਿੰਦਾ, ਕਾਕਾ ਜਾਨ ਬਚਾਉਣੀ ਤੇ ਮੰਗ ਅਫਸਰਾਂ ਕੋਲੋਂ ਮਾਫ਼ੀ। ਕਾਕਾ ਸਿੰਘ ਢਿੱਲਾ ਜਿਹਾ ਮੂੰਹ ਕਰਕੇ ਕਹਿੰਦਾ, ਭਾਬੀ ਵੀ ਕਹਿੰਦੀ ਮਾਫ਼ੀ ਮੰਗ, ਤੁਸੀਂ ਵੀ ਕਹਿੰਦੇ ਮਾਫ਼ੀ ਮੰਗ, ਹੱਥ ਤੁਸੀਂ ਮੇਰੇ ਬੰਨ੍ਹੇ ਆ, ਮਾਫ਼ੀ ਕਿੱਦਾਂ ਮੰਗਾਂ? ਹੱਥ ਖੋਲ੍ਹੋਗੇ ਤਾਂ ਮਾਫ਼ੀ ਮੰਗੂੰਗਾ, ਮਾਫ਼ੀ ਇੱਦਾਂ ਦੀ ਮੰਗੂੰਗਾ, ਬਾਅਦ ਚੋਂ ਮਾਫ਼ੀ ਮੰਗਣ ਦੀ ਲੋੜ ਨਹੀਂ ਪਊਗੀ। ਕੁੰਡਾ ਸਿੰਘ ਆਵਾਜ਼ ਮਾਰ ਕੇ ਕਹਿੰਦਾ, ਭੋਲਾ ਸਿਆਂ, ਖੋਲ੍ਹ ਇਹਦੇ ਹੱਥ, ਮੰਗਵਾਈਏ ਅਫਸਰਾਂ ਕੋਲੋਂ ਮਾਫ਼ੀ। ਹੱਥਕੜੀ ਖੁੱਲ੍ਹੀ, ਕੁੰਡਾ ਸਿੰਘ ਨੇ ਹੱਥ ਮਾਰ ਕੇ ਆਖਿਆ, ਮੰਗ ਅਫਸਰਾਂ ਕੋਲੋਂ ਮਾਫ਼ੀ। ਕਾਕਾ ਸਿੰਘ BT ਦੇ ਪੈਰਾਂ 'ਚ ਜਾ ਡਿੱਗਿਆ। ਡਿੱਗਦੇ ਸਾਰ ਹੀ ਕਾਕਾ ਸਿੰਘ ਨੇ BT ਦੀਆਂ ਦੋਵੇਂ ਲੱਤਾਂ ਚੁੱਕ ਕੇ ਉੱਪਰ ਦੀ ਉਲਟਾ ਦਿੱਤਾ। BT ਦੀਆਂ ਲੱਤਾਂ ਚੁੱਕੀਆਂ ਗਈਆਂ ਉਤਾਂਹ ਨੂੰ, ਕਾਕਾ ਭੱਜ ਕੇ ਹੋਇਆ ਪਾਸੇ, ਕੁੰਡਾ ਸਿਉਂ ਮਾਰ ਕੇ ਛਾਲ ਆਇਆ ਅੱਗੇ, ਚੱਕ ਕੇ ਰਿਵਾਲਵਰ ਕਰਕੇ ਸਿੱਧਾ ਮੱਥੇ ਤੇ ਪਾਈ ਗੈਰਤ ਦੀ ਤਿਉੜੀ, ਲਿਆ ਕੇ ਅੱਖਾਂ ਵਿੱਚ ਲਾਲੀ। ਗੁਰਦੁਆਰੇ ਗੁਰੂ ਕੇ ਬਾਗ ਦਾ ਬਦਲਾ ਲੈ ਲਿਆ। ਬੰਟੀ ਮਰਿਆ ਵੇਖ Harnami ਭੱਜੀ। Harnami ਭੱਜੀ ਜਾਂਦੀ ਨੂੰ ਕਾਕਾ ਸਿਉਂ ਨੇ ਆਵਾਜ਼ ਮਾਰੀ, ਰਿਵਾਲਵਰ ਲੈ ਕੇ ਕੁੰਡਾ ਸਿੰਘ ਕੋਲੋਂ ਤੇ Harnami ਦੇ ਮੱਥੇ 'ਚ ਮਾਰੀ ਗੋਲੀ। ਕਾਰਜ ਕਰਕੇ ਸ਼ਾਮਾਂ ਨੂੰ ਸਾਰੇ ਬੱਬਰ ਬਾਬਾ ਉਜਾਗਰ ਸਿੰਘ ਦੇ ਡੇਰੇ ਤੇ ਆ ਗਏ। ਉਜਾਗਰ ਸਿੰਘ ਨੇ ਅੱਗਿਓਂ ਆਉਂਦੇ ਸਾਰ ਪੁੱਛਿਆ, ਬੱਬਰੋ, ਕੀ ਹੋਇਆ? ਕੁੰਡਾ ਸਿੰਘ ਨੇ ਆਖਿਆ, ਬਾਬਾ ਜੀ, ਇੱਦਾਂ ਥੋੜ੍ਹਾ, ਪਹਿਲਾਂ ਦੁੱਧ ਲੈ ਕੇ ਆਓ ਗਰਮ ਕਰਕੇ, ਜਿਹੜਾ ਉੱਦਣ ਛੱਡ ਕੇ ਗਏ ਆ, ਨਾਲੇ ਦੁੱਧ ਛਕਾਂਗੇ ਤੇ ਨਾਲੇ ਵਾਰਤਾ ਦੱਸਾਂਗੇ। ਲੋ ਜੀ, ਇੱਦਾਂ ਲਿਆ ਗਿਆ ਬਦਲਾ ਗੁਰਦੁਆਰੇ ਗੁਰੂ ਕੇ ਬਾਗ ਦਾ ਤੇ ਕਾਕੇ ਦੇ ਭਰਾ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।